ਜੀ ਮਕਦਮੇ ਚੱਲ ਰਿਹਾ ਐਸ ਐਚਓ ਸਦਰ ਥਾਣਾ ਸੰਦੀਪ ਸਿੰਘ ਤੁਸੀਂ ਜਾ ਕੇ ਮੇਰੇ ਕੋਲ ਨੰਬਰ ਹੈ ਮੈਂ ਤੁਹਾਨੂੰ ਨੰਬਰ ਦਿੰਨਾ ਤੁਸੀਂ ਉੱਥੇ ਪਤਾ ਕਰਾਓ ਵੀ ਇਹ ਇਸ ਲੇਡੀਆਂ ਦਾ ਬੈਕਗ੍ਰਾਉਂਡ ਕੀ ਹੈ ਇਹ ਉੱਥੇ ਧੰਦਾ ਕਰਦੇ ਰਹਿਆ ਇਹਨਾਂ ਦਾ ਇੱਕ ਗਰੁੱਪ ਹੈ ਜਿੰਦੇ ਵਿੱਚ ਇੱਕ ਮਾਹੀ ਮਨਸੂਨ ਆਪਣੇ ਆਪ ਨੂੰ ਪੱਤਰਕਾਰ ਦੱਸਦੀ ਹੈ ਇਸ ਟਾਈਮ ਉਹ ਇੱਥੋਂ ਜਦੋਂ ਮੇਰੇ ਵੱਲੋਂ ਪਰਚਾ ਹੋਇਆ 6 ਜਣਾਂ ਤੇ ਇਹ ਬਠਿੰਡਾ ਸ਼ਹਿਰ ਛੱਡ ਕੇ ਇਸ ਟਾਈਮ ਸਰਸਿਕ ਇੱਕ ਏਜੰਸੀ ਦੇ ਵਿੱਚ ਇੱਕ ਤੌਰ ਮੈਨੇਜਰ ਤੇ ਕੰਮ ਕਰ ਰਹੀ ਹੈ ਔਰ ਉਹਦੀ ਮੈਂ ਤੁਹਾਨੂੰ ਰਿਕਾਰਡਿੰਗ ਸੁਣਾ ਦੂੰਗਾ ਮੇਰੇ ਕੋਲੋਂ ਮਾਫੀਆ ਮੰਗ ਰਹੀ ਹੈ ਜਦੋਂ ਪਰਚਾ ਹੋਣ ਤੋਂ ਬਾਅਦ ਕਹਿੰਦੀ ਵੀਰ ਜੀ ਇਹ ਬਿਲਕੁਲ ਬਲੈਕਮੇਲਰ ਲੇਡੀਜ਼ ਆ ਮੈਨੂੰ ਪਹਿਲਾਂ ਨਹੀਂ ਸੀ ਪਤਾ ਤੁਸੀਂ ਜਿੱਥੇ ਕਹੋਗੇ ਮੈਂ ਕੋਰਟ ਦੇ ਵਿੱਚ ਇਹਦੇ ਖਿਲਾਫ ਬਿਲਕੁਲ ਰਿਟਰਨ ਚ ਔਰ ਕਹਿੰਦੀ ਇਹਦੇ ਕੋਲ ਹਰ ਇੱਕ ਬੰਦੇ ਦੀ ਬਲੂ ਆਡੀਓ ਵੀਡੀਓ ਉਸ ਤੋਂ ਬਾਅਦ ਇਹ ਬਲੈਕਮੇਲ ਕਰਦੀ ਹੈ ਇਹਨੇ ਤੁਸੀਂ ਸਰਸੇ ਕੋਰਟ 'ਚ ਜਾ ਕੇ ਪਤਾ ਕਰੋ ਸਕੇ ਫਾਦਰ ਦੇ ਉੱਪਰ 376 ਦਾ ਮਕਦਮਾ ਇਹਦੇ ਤਿੰਨ ਪਿਤਾ ਨੇ ਤਿੰਨਾ ਤੇ ਅਲੱਗ-ਅਲੱਗ ਬੰਦਿਆਂ ਤੇ 376 ਦੇ ਮੁਕੱਦਮੇ 15 ਬੰਦਿਆਂ ਦੇ ਹੁਣ ਇਹਨਾਂ ਨੇ ਤਿੰਨ ਮਾਵਾਂ ਧੀਆਂ ਵੱਲੋਂ 376 ਦਾ ਮੁਕੱਦਮਾ ਹੈ ਤਿੰਨ ਮੈਰਿਜ ਇਹਦੀ ਮਦਰ ਦੇ ਹੋਇਆ ਔਰ ਤਿੰਨ ਮੈਰਿਜ ਹੀ ਇਹਦੇ ਹੋਇਆ ਇਹ ਅੱਗੇ ਨਹੀਂ ਦੱਸਦੀਆਂ ਸਾਡਾ ਬੈਕਗ੍ਰਾਉਂਡ ਕੀ ਹੈ ਕਿੱਥੇ ਹੈ ਅੱਜ ਜੀ ਮੈਂ ਇਹ ਕਹਿ ਰਿਹਾ ਮੈਂ ਮੈਂ ਦੱਸਦਾ ਜੀ ਅੱਜ ਮੈਂ ਡੈਫੀਨੇਸ਼ਨ ਦਾ ਪਰਚਾ ਕਰਨ ਆਇਆ ਸੀਗਾ ਕੋਰਟ ਦੇ ਵਿੱਚ ਮੇਰੇ ਵਕੀਲ ਸਾਹਿਬ ਨੇ ਉਹਨਾਂ ਨੂੰ ਮੈਂ ਨਾਂ ਲੈ ਕੇ ਕੋਰਟ ਦੇ ਵਿੱਚ ਜਾ ਰਿਹਾ ਸੀ ਜਿੱਥੇ ਕਿ ਇਹ ਲੇਡੀਜ਼ ਪਹਿਲਾਂ ਤਿਆਰੀ ਜੇ ਬੈਠੀ ਸੀਗੀ ਕੱਲ ਸੋਸ਼ਲ ਮੀਡੀਆ ਅਕਾਊਂਟ ਤੇ ਇਹਨੇ ਬਹੁਤ ਜ਼ਿਆਦਾ ਬਕਵਾਸ ਕੀਤੀ ਹਰ ਇੱਕ ਅਫਸਰ ਦਾ ਨਾਂ ਲਿਆ ਆਈਜੀ ਡੀਆਈਜੀ ਐਸਐਸਪੀ ਕਹਿੰਦੀ ਜਿੰਨਾਂ ਦੀਆਂ ਮੇਰੇ ਕੋਲ ਬਲੂ ਫਿਲਮ ਹੈ ਮੈਂ ਇਹਨਾਂ ਨੂੰ ਚਿੱਟਾ ਨੰਗਾ ਕਰ ਦਊਗੀ ਜਿੰਦੇਗੀ ਅਮਨਦੀਪ ਕੌਰ ਭਰੇ ਖਾਸ ਕਰਕੇ ਵੀ ਇਹਨਾਂ ਦੇ ਉੱਚ ਅਧਿਕਾਰੀਆਂ ਨਾਲ ਗਲਤ ਰਿਲੇਸ਼ਨ ਨੇ ਜਦਕਿ ਇਹ ਲੇਡੀਜ਼ ਨੇ ਚਿੱਟੇ ਦੇ ਵਿੱਚ ਦੀ ਇਨਵੋਲਵਮੈਂਟ ਹੈ ਇਸ ਲੇਡੀਜ਼ ਨੇ ਸਾਰਾ ਕਰਿਆ ਕਰਾਇਆ ਜਿਹੜਾ ਛੇੜਿਆੰਤਰ ਹੈ ਠੀਕ ਹੈ ਜੀ ਪ੍ਰਸ਼ਾਸਨ ਦੇ ਬੰਦਿਆਂ ਨਾਲ ਆਪਦੇ ਪ੍ਰਾਈਵੇਟ ਦੇ ਬੰਦਿਆਂ ਨਾਲ ਬਣਾ ਕੇ ਜਿੰਨੀ ਕਹਾਣੀ ਰਚੀ ਗਿਆ ਬਿਲਕੁਲ ਫੇਕ ਹੈ ਜਿੰਦੇ ਪ੍ਰੂਫ ਮੈਂ ਰਿਟਨ ਦੇ ਵਿੱਚ ਆਡੀਓ ਵੀਡੀਓ ਜੋ ਇੱਕ ਪੈਨ ਡਰਾਈਵ 'ਚ ਆ ਮੈਂ ਉਹ ਕੋਰਟ ਦੇ ਵਿੱਚ ਪੇਸ਼ ਕਰਨ ਆਇਆ ਸੀਗਾ ਜਿੱਥੇ ਲੇਡੀਜ਼ ਬਿਲਕੁਲ ਪਹਿਲਾਂ ਤਿਆਰ ਬੈਠੀ ਸੀਗੀ ਮੇਰੇ ਨਾਲ ਹੱਥੋਂ ਪਾਈ ਕੀਤੀ ਆ ਮੈਂ ਪ੍ਰਸ਼ਾਸਨ ਨੂੰ ਮੰਗ ਕਰਨੀ ਚਾਹਣਾ ਦਰਜ ਕੀਤਾ ਮੰਦੀ ਉਹਨੂੰ ਕਿਵੇਂ ਦੇਖਦੇ ਹੋ ਉਹ ਉਹਦੇ ਬਾਰੇ ਉਹੀ ਦੇਣਗੇ ਜਾਣਕਾਰੀ ਠੀਕ ਹੈ ਜੀ ਜਿਹੜੇ ਪੁਖਤਾ ਪ੍ਰੂਫ ਹੈ ਮੈਂ ਦੱਸਦਾ ਜੀ ਇਹ ਲੇਡੀਜ਼ ਇਹ ਲੇਡੀਜ਼ ਦੇ ਅਗੇਂਸਟ ਅੱਜ ਡੈਫੀਨੇਸ਼ਨ ਦਾ ਪਰਚਾ ਪਾਉਣ ਆਇਆ ਸੀਗਾ ਮੈਂ ਉਸ ਦਰਮਿਆਨੇ ਲੇਡੀਜ਼ ਆਪਣੇ ਆਪ ਚ ਇਹਦੇ ਮੇਰੇ ਵੱਲੋਂ ਪਹਿਲਾਂ ਦੇ ਤੇ ਦੋ ਪਰਚੇ ਹੋ ਚੁੱਕੇ ਆ ਜੀ ਠੀਕ ਹੈ ਠੀਕ ਹੈ ਮੇਰੇ ਘਰ ਤੇ ਕਬਜ਼ਾ ਕਰਿਆ ਮੈਂ ਦੱਸਦਾ ਇਨਸਪੈਕਟਰ ਜੱਸੀ ਦੇ ਨਾਲ ਉਹਦੀ ਹੈਲਪ ਨਾਲ ਮੇਰੇ ਘਰ ਤੇ ਕਬਜ਼ਾ ਕਰਿਆ ਗਿਆ ਪ੍ਰਸ਼ਾਸਨ ਦੀ ਹੈਲਪ ਨਾਲ ਡੀਐਸਪੀ ਸਿਟੀ 1 ਹਰਵੰਦ ਸਿੰਘ ਨਾਲ ਉਹਨਾਂ ਦੇ ਸਰ ਪੇਸ਼ ਹੋ ਕੇ ਮੈਂ ਆਪਦੇ ਪ੍ਰੂਫ ਦੇ ਕੇ ਪ੍ਰਾਪਰਟੀ ਦੇ ਐਵੀਡੈਂਸ ਦੇ ਕੇ ਇਹ ਲੇਡੀਜ਼ ਦੇ ਖਿਲਾਫ ਮੁਕੱਦਮਾ ਦਰਜ ਕਰਵਾਇਆ ਗਿਆ ਮੈਨੂੰ ਮੇਰਾ ਘਰ ਮਿਲਿਆ ਹੋਣੇ ਲੇਡੀਜ਼ ਮੇਰੇ ਕੋਲ 20 ਲੱਖ ਦੀ ਡਿਮਾਂਡ ਕਰ ਰਹੀ ਹੈ ਅੱਛਾ ਠੀਕ ਹੈ ਜੀ ਇਹਨੇ 25 ਬੰਦੇ ਮੈਂ ਬੰਦਿਆਂ ਤੋਂ ਪਹਿਲਾਂ ਬਲੈਕਮੇਲ ਕਰਕੇ ਅੱਜ ਤੱਕ ਮੈਂ ਮੀਡੀਆ ਦੇ ਸਾਹਮਣੇ ਨਹੀਂ ਆਇਆ 25 ਬੰਦਿਆਂ ਤੋਂ ਕਿਸੇ ਤੋਂ 25 ਲੱਖ 20 ਲੱਖ ਜਿੰਦੀ ਕੀ ਰਿਟਨ ਮੇਰੇ ਕੋਲ ਸਾਰੇ ਪ੍ਰੂਫ ਹੈ ਹੋਇਆ ਇੱਕ ਐਡੀ ਫਾਈਲ ਹੈ ਜੀ ਮੇਰੇ ਕੋਲ ਜਿਸੇ ਬੰਦੇ ਨੂੰ ਕਿਸੇ ਬੰਦੇ ਨੂੰ ਕੋਈ ਚਾਹੀਦਾ ਵੀਰ ਜੀ ਮੇਰੀ ਮੈਰਿਜ ਹੋਊਗੀ ਡਬੋਧ ਹੋਊਗਾ ਉਹ ਮੇਰੇ ਵਕੀਲ ਸਾਹਿਬ ਠੀਕ ਹੈ ਜੀ ਮੈਂ ਆਪਦਾ ਇੱਕ ਇੱਕ ਪ੍ਰੂਫ ਤੁਹਾਨੂੰ ਤੁਸੀਂ ਆ ਜੂ ਮੈਂ ਦੇ ਦਊਗਾ ਜਿਹੜਾ ਪਰਚਾ ਹੋਇਆ ਮੰਦੀਪ ਤੇ ਉਹਦੇ ਚ ਤੁਹਾਡੀ ਇਨਵੋਲਵਮੈਂਟ ਇਹ ਕਿਹੜੀ ਮੇਰੀ ਮੇਰੀ ਕਿੱਥੇ ਨਾ ਇਨਵੋਲਵਮੈਂਟ ਹੈ ਜੀ ਪਰਚੇ 'ਚ ਮੇਰਾ ਨਾਮ ਇਹ ਤਾਂ ਬਹੁਤ ਕੁਝ ਕਹਿ ਰਿਹਾ ਜੀ ਇਹਦਾ ਐਸਐਸਪੀ ਨੂੰ ਕਹਿ ਰਿਹਾ ਹੁੰਦੀ ਮੇਰੇ ਕੋਲ ਉਹਦੀ ਜਿਹੜੇ ਨੰਗੀਆਂ ਦੀਆਂ ਤਸਵੀਰਾਂ ਨੇ ਆਈਜੀ ਦੀਆਂ ਨੇ ਠੀਕ ਹੈ ਜੀ ਫਿਰ ਕਿੱਧਰ ਗਿਆ ਪ੍ਰਸ਼ਾਸਨ ਇਸ ਲੇਡੀਜ਼ ਦੀ ਐਡੀ ਲਗਾਮ ਖੋਲ ਰੱਖੀ ਆ ਇਸ ਲੇਡੀਜ਼ ਨੇ ਤਿੰਨ ਦਫਾ ਫਰਨੈਲ ਪੀ ਕੇ ਜਦ ਕਿ ਇਹਨੂੰ ਪਤਾ ਵੀ ਫਰਨੈਲ ਨਾਲ ਬੰਦਾ ਨਹੀਂ ਮਰਦਾ ਇਸ ਲੇਡੀਜ਼ ਨੇ ਇੱਥੇ ਡਰਾਮਾ ਖੇਡਿਆ ਅੱਜ ਤੋਂ 2 ਸਾਲ ਪਹਿਲਾਂ ਠੀਕ ਹੈ ਜੀ 498 ਦਾ ਪਰਚਾ ਦਰਜ ਕਰਾਇਆ ਗਿਆ 20 ਲੱਖ ਦੀ ਮੈਂ ਤੋਂ ਡਿਮਾਂਡ ਕਰੀਗੀ ਮੈਂ ਆਪਦਾ ਕੋਰਟ ਕੇਸ ਲੜ ਰਿਹਾ ਜੀ ਇਹਦਾ ਕੇਸ ਇੱਕ ਤਰਫਾ ਹੋ ਗਿਆ ਇਹ ਇੱਥੇ ਆ ਨਹੀਂ ਰਹੀ ਮੇਰੇ ਵੱਲੋਂ ਚੋਰੀ ਦਾ ਪਰਚਾ ਦਰਜ ਹੋ ਗਿਆ ਇਸ ਲੇਡੀਜ਼ ਨੇ ਤੁਹਾਡੇ ਮਾਧਿਅਮ ਰਹੀ ਬਲੈਕਮੇਲ ਕਰਦੀ ਐ ਫਿਰ ਜਦੋਂ ਪੈਸੇ ਲੈਂਦੇ ਆ ਉਦੋਂ ਮੀਡੀਆ 'ਚ ਨਹੀਂ ਦੱਸਦੇ ਮੈਂ ਅਸੀਂ ਤਾਂ ਤੁਹਾਡਾ ਪੱਖ ਲੈ ਮੈਂ ਦੱਸਦਾ ਜੀ ਆ ਮੈਂ 3 ਸਾਲਾਂ 'ਚ ਪਹਿਲੀ ਵਾਰ ਆਇਆ ਜਦੋਂ ਪੈਸੇ ਲੈਂਦੇ ਆ ਉਦੋਂ ਤੁਹਾਨੂੰ ਦੱਸਦੇ ਆ ਵੀ ਫਲਾਣੇ ਬੰਦੇ ਨੇ ਅਸੀਂ ਮੈਂ ਦੱਸਦਾ ਤੁਹਾਡਾ ਪੱਖ ਲਿਆ ਸੀ ਮੈਂ ਦੱਸਦਾ ਤੁਸੀਂ ਪੱਖ ਲਿਆ ਸੀ ਪਰ ਪੂਰਾ ਨਹੀਂ ਸੀ ਲਿਆ ਵੀਰ ਜੀ ਮੈਂ ਰਿਕਵੈਸਟ ਵੀ ਕੀਤੀ ਸੀ ਵੀ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਦੱਸਣਾ ਚਾਹਣਾ ਅਵੇਅਰ ਕਰਨਾ ਚਾਹਣਾ ਕਿਸੇ ਬੰਦੇ ਨੂੰ ਜੇ ਕੋਈ ਵੀ ਇਹਦਾ ਪ੍ਰੂਫ ਚਾਹੀਦਾ ਸ਼ੱਕੇ ਫਾਦਰ ਦੇ ਉੱਪਰ ਤਾਹੇ ਚਾਚੇ ਉੱਪਰ 376 ਦੇ ਮਕਦਮੇ ਵੀਰ ਜੀ 1 ਕਰੋੜ ਦੀ